ਰਾਗੀ ਹੋਏ ਆ ਸੁਰਜਣ ਸਿੰਘ, ਉਹ ਟੁੰਡੇ ਸਰਾਜੇ ਦੀ ਧੁਨੀ ਦਾ, ਆਸਾ ਜੀ ਦੀ ਵਾਰ ਦਾ ਬਹੁਤ ਪਾਠ, ਬਹੁਤ ਵਧੀਆ ਕੀਰਤਨ ਕਰਿਆ ਕਰਦੇ ਸੀ ਉਹ।
ਹਾਂਜੀ।
ਤਾਂ ਉਹ ਬਾਬਾ ਜਵਾਲਾ ਸਿੰਘ ਮਹਾਰਾਜ ਕੋਲ ਹਰਖੋਵਾਲ ਉੱਥੇ ਉਹਨਾਂ ਨੇ ਆਸਾ ਜੀ ਦੀ ਵਾਰ ਦਾ ਕੀਰਤਨ ਕੀਤਾ। ਜਦੋਂ ਆਸਾ ਜੀ ਦੀ ਵਾਰ ਦਾ ਕੀਰਤਨ ਸੰਪੂਰਨ ਹੋਇਆ
ਜੀ।
ਤਾਂ ਮਹਾਰਾਜ ਜੀ ਨੇ ਬਾਬਾ ਜਨਕ ਸਿੰਘ ਨੂੰ ਬੁਲਾਇਆ।
ਜੀ।
ਧੰਨ ਬਾਬਾ ਜਵਾਲਾ ਸਿੰਘ ਮਹਾਰਾਜ ਨੇ ਬਾਬਾ ਜਨਕ ਸਿੰਘ ਨੂੰ ਬੁਲਾਇਆ। ਕਹਿੰਦੇ ਜਨਕ ਸਿੰਘ ਜਾਂ ਸੁਰਜਣ ਸਿੰਘ ਨੂੰ ਕਹਿ ਇਹਦੇ ਕੋਲੋਂ ਹੋਮੇ ਦੀ ਬੋ ਆਉਂਦੀ ਹੈ।
ਜੀ।
ਉਹ ਜਾ ਕੇ ਬਾਬਾ ਜਨਕ ਸਿੰਘ ਜੀ ਨੇ ਐਂ ਜਾ ਕੇ, ਉਹ ਅੱਖਾਂ ਤੋਂ ਸੂਰੇ ਸੀ ਉਹ
ਹਾਂਜੀ।
ਸੁਰਜਣ ਸਿੰਘ ਰਾਗੀ, ਉਹਨਾਂ ਨੂੰ ਕਿਹਾ, ਕਹਿੰਦੇ ਸਿੰਘ ਸਾਹਿਬ ਬਾਬਾ ਜੀ ਬਚਨ ਕਰਦੇ ਆ ਵੀ ਤੁਹਾਡੇ ਕੋਲੋਂ ਹੋਮੇ ਦੀ ਬੋ ਆਉਂਦੀ ਹੈ। ਉਹ ਕਹਿੰਦਾ ਮੈਨੂੰ ਉਹਨਾਂ ਦੇ ਚਰਨ ਫੜਾ ਫਿਰ ਛੇਤੀ ਛੇਤੀ, ਕਿੱਥੇ ਆ ਮੈਨੂੰ ਦੱਸ।
ਜੀ।
ਕਹਿੰਦਾ ਜਦ ਮੈਂ ਕੀਰਤਨ ਕਰਨ ਬੈਠਿਆ ਸੀ ਨਾ, ਮੇਰੇ ਮਨ 'ਚ ਆਇਆ ਹੀ ਖਿਆਲ ਸੀ ਵੀ ਬਾਬਾ ਜਵਾਲਾ ਸਿੰਘ ਮਹਾਰਾਜ ਨੇ ਇਹੋ ਜਿਹਾ ਵਧੀਆ ਕੀਰਤਨ ਨਹੀਂ ਕਦੇ ਸੁਣਿਆ ਹੋਣਾ।
ਹੂੰ।
ਜਿਹੜਾ ਹੁਣ ਬ੍ਰਹਮ 'ਚ ਅਭੇਦ ਹੈ ਉਹੀ ਹੈ ਕਿ ਆਪਣੇ ਕਿਆ ਕਹਿੰਦੇ ਫੁਰਨੇ ਫੜ ਸਕੂ, ਜਿਹਨੂੰ ਆਪਣੇ ਹੀ ਨਹੀਂ ਪਤਾ ਉਹ ਕਿਆ ਕਰ ਲੂ।